ਠਿੰਡਾ ਦੀ ਥਰਮਲ ਕਲੋਨੀ ਨੇੜੇ ਚਾਹ ਦੇ ਖੋਖੇ ਦੇ ਚਾਹ ਪੀ ਰਿਹਾ ਇੱਕ ਨੌਜਵਾਨ ਨੂੰ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਨੇ ਗੋਲੀਆਂ ਮਾਰ ਦਿੱਤੀਆਂ ਇਹ ਨੌਜਵਾਨ ਹਰ ਰੋਜ਼ ਦੀ ਤਰ੍ਹਾਂ ਖੋਖੇ ਦੇ ਚਾਹ ਪੀ ਰਿਹਾ ਸੀ ਤੇ ਮੋਟਰਸਾਈਕਲ ਸਵਾਰ ਨੌਜਵਾਨ ਵੀ ਉਸੇ ਜਗ੍ਹਾ ਤੇ ਖੜੇ ਚਾਹ ਪੀ ਰਹੇ ਸਨ ਜਦੋਂ ਨੌਜਵਾਨ ਚਾਹ ਪੀ ਕੇ ਤੁਰਨ ਲੱਗਾ ਤਾਂ ਮੋਟਰਸਾਈਕਲ ਸਵਾਰ ਨੌਜਵਾਨਾਂ ਨੇ ਉਸ ਤੇ ਗੋਲੀਆਂ ਚਲਾ ਦਿੱਤੀਆਂ ਤੇ ਮੋਟਰਸਾਈਕਲ ਲੈ ਕੇ ਫਰਾਰ ਹੋ ਗਏ ਪੀੜਤ ਨੌਜਵਾਨ ਨੂੰ ਤੁਰੰਤ ਸਿਵਲ ਹਸਪਤਾਲ ਵਿਖੇ ਇਲਾਜ ਲਈ ਦਾਖਲ ਕਰਵਾਇਆ ਗਿਆ ਅਜੀਤ ਪੰਜਾਬੀ ਦੀ ਔਥੈਂਟਿਕ ਖਬਰਾਂ ਦੇ ਲਈ ਸ ताजी नोटिफिकेशन पहुँच के लिए बेल आइकन ऐसी क्लिक करो। उन्होंने वो चाय का चाह पिए है उन्होंने चाय पी के राखे बाद वो, तो वो, पैसा पैसा वो चाय पी के जब बाहर आया साहब, चलाने लगे मैं तो नीचे बैठी यही बैठे और वो भी उन्होंने भी बैठे थे, एक गिलास मोटरसाइकिल का नंबर

वो आते हैं सुबह घूम के रोज गार्डन इधर होके घूम के आते हैं चाय पी के फिर इधर से जाते हैं अच्छा और, जब चाय पी के बाहर निकलने लगे फिर गोली चला दी गोली चल गई उनके पास भी था आ... उनके पास क्या कुर्ता पायजामा वाले के पास क्या आ, उन, वो पहले से खड़े थे पे वो चाय पी के उन्होंने देखा ये बंदा चाय पी के खत्म हो गया ता ही उन्होंने फटाफट गिलास रखकर बोला अंकल कितना पैसा मैं कहा जो देना दो बीस रूपए दिया वो बंदा यहाँ आया तो यही गोली चला उसके बाद में बैठ गया मैंने कहा देखना गोली चलने के बारे जो अच्छा। लोग गोली चला रहे थे थे वो पहले खड़े में चाय पी रहे थे वो भी अच्छा आपने भी जब गोली चल रही थी आ, आपने भी नीचे बैठ के जाना चाहिए और यहाँ बैठने पड़ा मेरे को नहीं तो अंदर तो लाग जाती तो मैं गरीब आदमी क्या करता था रोज आता है चाय पीने डॉक्टर वो आता है वो डेली तीन आते हैं आज एक ही आया ਸਾਨੂੰ ਅਜਿਹੀ ਇੱਕ ਇਨਫੋਰਮੇਸ਼ਨ ਮਿਲੀ ਸੀ ਜਿਸ ਤੋਂ ਕਿ ਇੱਕ ਬੰਦਾ ਜਿਹੜਾ ਸੀਗਾ ਇੱਥੇ ਚਾਹ ਵਾਲਾ ਜਿਹੜਾ ਟਾਬਾ ਹੈਗਾ ਇਹਦੇ ਉੱਪਰ ਚਾਹ ਪੀ ਗਿਆ ਸੀਗਾ ਤੇ ਜਦੋਂ ਚਾਹ ਪੀ ਗਿਆ ਕੋਈ ਜਾਨ ਲੱਗਿਆ ਤਾਂ ਇੱਕ ਦੋ ਮੋਟਰਸਾਂ 'ਤੇ ਸਵਾਰ ਬੈਠੀ ਸੀਗੇ ਉਹ ਪਹਿਲਾਂ ਤੋਂ ਇੱਥੇ ਖੜੇ ਸੀਗੇ ਤੇ ਜਦੋਂ ਉਹ ਆਪਣਾ ਵਿਕਲ ਵੱਲੋਂ ਵਧਿਆ ਤਾਂ ਉਹਨਾਂ ਨੇ ਜਿਹੜੇ ਹੈਗੇ ਉਹਦੇ ਦੇ ਉੱਪਰ ਫਾਇਰ ਕਰ ਦਿੱਤੇ ਤੇ ਫਾਇਰਿੰਗ ਦੇ ਵਿੱਚ ਜਿਹੜੀ ਹੈਗੀ ਹੈ ਉਹਦੇ ਇੱਕ ਹਾਂ ਇੱਕ ਬਾਹ ਦੇ ਉੱਪਰ ਗੋਲੀ ਲੱਗੀ ਹੈ ਇੱਕ ਉਹਦੇ ਪੱਟ ਦੇ ਉੱਪਰ ਗੋਲੀ ਲੱਗੀ ਹੈ ਤੇ ਉਹਨੋਂ ਅਸੀਂ ਜਿਹੜੀ ਹੈਗੀ ਆ ਉਹਦੇ ਦੋਸਤ ਜਿਹੜੇ ਹੈਗੇ ਨਾਜਵਾਤ ਸਿਵਲ ਹਸਪੀਟਲ ਬਠਿੰਡਾ ਵਾਸਤੇ ਲੈ ਗਏ ਨੇ ਤੇ ਇਹ ਜਿਹੜਾ ਬੰਦਾ ਹੈਗਾ ਕਿਤੇ ਇੰਜਰੀ ਹੋਈ ਹੈ ਇਹ ਲਲਿਤ ਸ਼ਾਵੜਾ ਨਾਮ ਦਾ ਵਿਅਕਤੀ ਸਾਰਾ ਰੋੜ ਦਾ ਰਹਿਣ ਵਾਲਾ ਤੇ ਬਾਕੀ ਜਿਹੜੀ ਹੈਗੀ ਸਾਡੀ ਹੁਣ ਟੀਮਾਂ ਮੌਕੇ ਤੇ ਅਸੀਂ ਬੁਲਾ ਲਈਏ ਨੇ ਸਾਰੀਆਂ ਫਰੈਂਚ ਟੀਮ ਨੂੰ ਬੁਲਾ ਲਈਏ ਨੇ ਤੇ ਸਾਡੇ ਸਿਈ ਦੀ ਟੀਮ ਵੀ ਲੱਗੀ ਹੋਈਆਂ ਨੇ ਅਸੀਂ ਹੁਣ ਇਹਦੇ ਪੱਤਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਸਟਾਰਟ ਕਰ ਰਹੇ ਹਾਂ ਤੇ ਜਲਦੀ ਹੀ ਇਸ ਚੀਜ਼ ਨੂੰ ਟ੍ਰੇਸ ਕਰਾਈ ਕਰਾਂਗੇ ਟ੍ਰੇਸ ਕਰਨ ਦੇ ਕਿ ਕਿਹੜੇ ਬੰਦੇ ਸੀ ਕਿ ਜਿਹੜੇ ਆਏ ਸੀ ਮੋਟਰਸਾਈਕਲ ਤੇ ਆਏ ਸੀਗੇ ਬੰਦੇ ਜਿਹ ਇਹ ਕੌਣ ਸੀ ਕਿ ਉਹਨਾਂ ਦਾ ਮੋਟਿਵ ਕੀ ਸੀਗਾ ਮਹਾਰਾਂਜ ਰਣਜੀਤ ਸਿੰਘ ਹੈ 11.5 ਜਿਹੜੀ ਗੱਡੀਆਂ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ